ਗੁੱਡ ਮਾਰਨਿੰਗ ਜੀ, ਅੱਜ ਹੈ 18 ਨਵੰਬਰ ਤੇ daily vlog ਡੇ 90। ਸਿਰਫ 10 ਵਲੌਗ ਰਹਿ ਗਏ ਆਪਣੇ 100 ਹੋਣ ਦੇ ਵਿੱਚ। 100 ਵਲੌਗ ਹੋ ਜਾਣਗੇ ਆਪਣੇ 100 ਦਿਨ। ਵਾਹ, ਮੈਂ ਨਹੀਂ ਸੋਚਿਆ ਸੀਗਾ ਕਿ ਇੰਨੀ ਦੂਰ ਆਉਂਗਾ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੰਸਿਸਟੈਂਸੀ ਜਿਹੜੀ ਬਣ ਗਈ ਉਹ। ਤਾਂ ਚਲੋ 90ਵਾਂ ਵਲੌਗ ਆ ਆਪਣਾ ਤੇ ਵਾਹਿਗੁਰੂ ਦੀ ਕਿਰਪਾ ਹੈ ਕਿ ਐਂਡ ਕਰਦੇ ਕਰਦੇ ਵਲੌਗ ਤੱਕ ਆਪਾਂ ਪ੍ਰਭਾਤ ਫੇਰੀਆਂ ਨਾਲ ਹੀ ਹੋਊਗਾ ਮੇਰੇ ਹਿਸਾਬ ਨਾਲ। ਪ੍ਰਭਾਤ ਫੇਰੀਆਂ ਫੇਰ ਹੋਊਗਾ ਆਪਣਾ ਨਗਰ ਕੀਰਤਨ। ਸਤਿ ਸ਼੍ਰੀ ਅਕਾਲ ਜੀ। ਤੇ ਨਗਰ ਕੀਰਤਨ ਹੋਣਾ ਵਾ 23 ਤਰੀਕ ਨੂੰ, 23 ਨਵੰਬਰ ਨੂੰ ਨਗਰ ਕੀਰਤਨ ਹੈ। ਤਾਂ ਉਦੋਂ ਤੱਕ ਜਾਂਦੇ ਜਾਂਦੇ ਆਪਣੇ 100 ਵਲੋਗ I think ਹੋਣਗੇ। ਤੇ ਚਲੋ ਤਾਂ ਅੱਜ ਆਪਾਂ ਪ੍ਰਭਾਤ ਫੇਰੀ ਜਾਣੀ ਆ ਆਪਣੇ ਘਰਾਂ ਕਿੱਲ। ਹਾਂਜੀ, ਤੇ ਆਪਾਂ ਗੁਰੂ ਘਰ ਆ ਗਏ ਸੀਗੇ ਤੇ ਬਸ ਤਿਆਰੀਆਂ ਨੇਗੀਆਂ ਪ੍ਰਭਾਤ ਫੇਰੀ ਦੀਆਂ ਚੱਲਣ ਦੀਆਂ। ਅਜੇ ਸੰਗਤ ਨਹੀਂ ਪਹੁੰਚੀ ਹੋਣੀ, ਤਾਂ ਅਜੇ ਅਰਦਾਸ ਹੋਊਗੀ, ਫਿਰ ਸੰਗਤ ਆ ਜੇ, ਫਿਰ ਦਿਨ ਆਪਾਂ ਰੋਜ਼ ਚਾਲੇ ਪਾਵਾਂਗੇ।
ਵਾਹਿਗੁਰੂ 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 ਵਾਹਿਗੁਰੂ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੇਰਾ
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ।
ਦੇਖ ਜੀਵਾਂ ਦੇਖ ਜੀਵਾਂ ਗੁਰ ਤੇਰਾ।
ਆਦ ਵਿਸਰ ਨਹੀਂ ਪੂਰਨ ਗੁਣ ਤਾਸ।
ਦੇਖ ਜੀਵਾਂ ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ ਜੀਵਾਂ ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਦੇਖ।
ਜੀਉ ਪਿੰਡ ਸਭ ਕਹੋ ਨਾਨਕ ਸਭ ਕੋਈ ਨਾਉ ਨ ਜਾਣੈ ਮੇਰਾ।
ਕਰ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ।
ਰਾਖਾ ਪ੍ਰਭ ਤਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਬਡੋ ਕਲੂ ਮੈਂ ਸਾਕਾ। ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਆਏ ਸਭ ਥਾਈ ਹੋਏ ਸੁਹਾਏ, ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ ਜਿਹਦੇ ਚੋਜ ਨਿਰਾਲੇ, ਅਨੰਦਪੁਰੀ ਤੋਂ ਨਾਮ ਗੁਰਾਂ ਨੇ ਪਾਲੇ ਸੰਗ ਤੇ ਚਾਲੇ।
ਅਨੰਦਪੁਰੀ
ਆਇਆ ਨੂੰ ਮਾਲਕਾ ਤੂੰ ਖਾਲੀ ਨਾ ਮੋੜੀ, ਤੇਰੇ ਦਰ ਤੇ ਆਇਆ ਨੂੰ ਮਾਲਕਾ ਤੂੰ ਖਾਲੀ ਨਾ ਮੋੜੀ।
ਝੋਲੀ ਅੱਡ ਕੇ ਦੁਬਾਰੇ ਤੇਰੇ ਆ ਗਿਆ, ਖੈਰ ਪਾ ਕੇ ਮੋੜੀ ਮਾਲਕਾ, ਝੋਲੀ ਅੱਡ ਕੇ ਦੁਬਾਰੇ
ਆ ਗਿਆ ਲਾਜਾ ਮੇਰੀ ਰੱਖੀ ਮਾਲਕਾ,
ਤੈਨੂੰ ਮਿਲਦਾ ਈ ਮਾਣ ਮੋੜ ਲਵੇ ਮਾਲਕਾ, ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ ਮਾਲਕਾ, ਤੂੰ ਮੁਖੜਾ ਨਾ ਮੋੜੀ।
ਜੀ ਬਾਦਸ਼ਾਹ ਰੱਖ ਲੈ ਨਿਮਾਣਾ ਜਾਣ ਕੇ, ਜੀ ਮੈਂ ਤੇਰਾ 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 ਸੱਚੇ ਪਾਜ ਬਣਾਇਆ, ਆਜੋ ਜਿੰਨੇ ਪਾਰ ਲੰਘਣਾ।
ਸਾਡੇ ਗੁਰਾਂ ਨੇ ਜਹਾਜ਼ ਬਣਾ,
ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼।
ਔਗਣਾਂ ਦਾ ਭਰਿਆ।
ਪੱਲਾ ਫੜਿਆ ਗੁਰੂ ਜੀ ਤੇਰਾ, ਪੱਲੇ ਨਾਲ ਲਾਈ ਰੱਖਿਓ। ਪੱਲਾ ਫੜਿਆ ਗੁਰੂ ਜੀ ਤੇਰਾ, ਪੱਲੇ ਨਾਲ ਲਾਈ ਰੱਖਿਓ।
ਪੱਲਾ ਫੜਿਆ ਗੁਰੂ ਜੀ ਤੇਰਾ, ਪੱਲੇ ਨਾਲ ਲਾਈ ਰੱਖਿਆ।
ਪੱਲਾ ਫੜਿਆ ਗੁਰੂ ਜੀ ਤੇਰਾ, ਪੱਲੇ ਨਾਲ ਲਾਈ ਰੱਖਿਓ। ਪੱਲਾ ਫੜੇ।
ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ।
ਇਹਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਰ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ। ਭਾਈ ਬਲਜਿੰਦਰ ਸਿੰਘ ਸੁਪੁੱਤਰ ਸਰਦਾਰ ਗੁਰਬਚਨ ਸਿੰਘ ਸਮੂਹ ਪਰਿਵਾਰ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਪ੍ਰਭਾਤ ਫੇਰੀ ਪਹੁੰਚੀ। ਸਤਿਗੁਰੂ ਜੀਓ ਕਿਰਪਾ ਕਰਨੀ ਜੀ। ਪਰਿਵਾਰ ਵੱਲੋਂ 1100 ਰੁਪਈਆ ਸਤਿਗੁਰੂ ਜੀ ਸੇਵਾ ਦੇ ਵਿੱਚ ਮਾਇਆ ਅਰਦਾਸ ਕਰਵਾਈ ਗਈ। ਕਿਰਪਾ ਕਰਨੀ ਜੀ, ਪਰਿਵਾਰ ਦੀਆਂ ਭਾਵਨਾਵਾਂ ਪੂਰਨ ਕਰਨੀਆਂ ਜੀ, ਕਾਲ ਕੰਟਕ ਦੂਰ ਕਰਨੇ, ਘਰ ਪਰਿਵਾਰ ਸੁਖ ਸ਼ਾਂਤੀ ਵਰਤਾਉਣੀ ਸਤਿਗੁਰੂ ਜੀ ਸੇਵਾ ਥਾਏ ਪਾਉਣੀ ਜੀ। ਜੋ ਜੋ ਭਾਵ ਮੁਖ ਰੱਖਦੇ ਆ ਭਾਈ ਬਲਜਿੰਦਰ ਸਿੰਘ ਸੁਪੁੱਤਰ ਸਰਦਾਰ ਗੁਰਬਚਨ ਸਿੰਘ ਸਮੂਹ ਪਰਿਵਾਰ ਨੇ ਪਾਵਨ ਚਰਨਾਂ ਦੇ ਓਟ ਆਸਰੇ ਲਿਆ ਸਤਿਗੁਰੂ ਜੀ ਉਹ ਸੰਗਤਾਂ ਦੇ ਚਰਨ ਗ੍ਰਹਿ ਵਿਖੇ ਪਾਵਨ ਕਿਰਪਾ ਕਰਨੀ, ਭਾਵਨਾ ਪੂਰਨ ਕਰਨੀ ਹੈ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ ਹੈ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋਹਣਿਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਪਾਠ ਪ੍ਰਸਾਦ ਦਾ ਸਤਿ ਸੰਗਤਾਂ ਦਾ ਸਵਾਗਤ ਹੋ ਰਿਹਾ, ਗੁਰੂ ਸਾਹਿਬ ਦਾ ਸਵਾਗਤ ਹੋ ਰਿਹਾ। ਵਾਹਿਗੁਰੂ ਜੀ ਦਾ ਕਟਾਰ ਕਟਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਸੰਗਤਾਂ ਨੇ ਰਲ ਮਿਲ ਕੇ ਜੀ ਆਇਆਂ ਆਖਿਆ। ਵਾਹਿਗੁਰੂ ਜੀ ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਸ਼ੁਕਰ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਦੀ ਸੇਵਾ ਕਰਦਿਆਂ ਰਹਿਣ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦੇ ਨਾਲ ਬਲਜਿੰਦਰ ਸਿੰਘ son of Gurbachan Singh ji ਨੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਗੁਰੂ ਘਰ ਦੀ ਸੇਵਾ ਕੀਤੀ, ਸੰਗਤਾਂ ਦੀਆਂ ਸੇਵਾ ਕੀਤੀਆਂ। 1100 ਰੁਪਏ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੰਗਤਾਂ ਦੀ ਅਰਦਾਸ ਬੇਨਤੀ ਨੂੰ ਕਬੂਲ ਕਰੇ। ਵਾਹਿਗੁਰੂ ਜੀ ਲੇਖੇ ਵਿੱਚ ਲਾਉਣ। ਬਹੁਤ ਜਨਮ ਵਿਛੜੇ ਦੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲਿਓ ਜੀ, ਇਹੋ ਜਨਮ ਤੁਮਾਰੇ ਲੇਖੇ। ਇੰਨਾ ਕਹਿੰਦੀ ਹੋਈ ਪ੍ਰਬੰਧਕਾਂ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅੱਗੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਵੇ ਮਨਜ਼ੂਰੀ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰੀ ਸੇਵਕਾਂ ਦੀ ਸੇਵਾ।
ਨੰਗੇ ਪੈਰੀ ਚੱਲ ਉਹਨੇ ਪੰਥ ਨੂੰ ਮੁਕਾਇਆ ਏ, ਨੰਗੇ ਪੈਰੀ ਚੱਲ ਉਹਨੇ ਪੰਥ ਨੂੰ ਮੁਕਾਇਆ ਏ।
ਨੰਗੇ ਪੈਰੀ ਚੱਲ ਉਹਨੇ ਪੰਥ ਨੂੰ ਬਚਾਇਆ ਏ, ਨੰਗੇ ਪੈਰੀ ਚੱਲ ਉਹਨੇ ਪੰਥ।
ਭਗਤ ਸਿੰਘ ਸੂਰਿਆ।
ਮਾਧੋ ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ।
ਹਮ ਪਾਪੀ ਤੁਮ ਪਾਪ ਖੰਡਨ, ਹਮ ਪਾਪੀ ਤੁਮ ਪਾਪ ਖੰਡਨ।
ਹਮ ਪਾਪੀ ਤੁਮ ਪਾਪ ਖੰਡਨ, ਹਮ ਪਾਪੀ ਤੁਮ ਪਾਪ ਖੰਡਨ।
ਤੂੰ ਸਰਬ ਕਲਾ ਕਾ ਗਿਆਤਾ, ਤੂੰ ਸਰਬ ਕਲਾ ਕਾ ਗਿਆਤਾ।
ਕਾ ਗਿਆਤਾ, ਤੂੰ ਸਰਬ ਕਲਾ ਕਾ ਗਿਆਤਾ।
ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਇਹ ਵੀ ਆਈ ਆ ਪ੍ਰਭਾਤ ਫੇਰੀ ਚ।
ਮਾਧੋ ਹਮ ਐਸੇ ਤੂੰ ਐਸਾ। ਜੀ ਜੰਤ ਸਭ ਜਾਚੇ।
ਜੰਤ ਸਭ ਜਾਚੈ, ਜੀ ਜੰਤ ਸਭ ਜਾਚੈ।
ਕਹੋ ਨਾਨਕ ਹਮ ਇਹ ਹਵਾਲਾ, ਕਹੋ ਨਾਨਕ ਹਮ ਇਹ ਹਵਾਲਾ।
ਐਸੇ ਤੂੰ ਐਸਾ, ਹਮ ਐਸੇ ਤੂੰ
ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਬੋਲੇ ਸੋ ਨਿਹਾਲ।
ਸਿੰਘ ਦੇਖ ਦੇ ਦੂਰ ਗੋਬਿੰਦ ਸਿੰਘ।
ਬੋਲ
ਦੇਖ ਦੇ ਕੰਦੂਰ ਗੋਬਿੰਦ ਸਿੰਘ।
ਗੋਬਿੰਦ ਸਿੰਘ।
ਦੇਖ ਦੇ ਕੰਦੂਰ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ।
ਦੇਖ ਦੇ ਕੰਦੂਰ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ।
ਹੋਇਆ ਨਾ ਚਾਰ ਪੁੱਤਰ ਉਹਦੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ।
ਆਖੀ ਵਾਲੇ ਪੁੱਤਰ ਉਹਨਾਂ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ।
ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਕੋਈ ਵੀ ਦੁਨੀਆ ਤੇ ਹੋਇਆ ਨਾ। ਚਾਰ ਪੁੱਤਰ ਉਹਦੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਸਤ ਮਾਤਾ।
ਦਿਵਸ ਰਾਤ ਦੁਇ ਦਾਈ ਮਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਸਤੇ ਕਰਮਾ ਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ।
ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ।
ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਪਦੇ ਖੇਤ ਦੇ ਦਰਸ਼ਨ ਨਹੀਂ ਕਰਾਏ। ਦੇਖੋ, ਮੇਰੇ ਡੈਡੀ ਦਾ ਜਿਹੜਾ ਖੇਤ ਉਗਾਇਆ ਹੋਇਆ, ਉਸ ਖੇਤ ਦੇ ਵਿੱਚ ਹੁਣ ਸਾਰਾ ਕੁਝ ਉੱਗ ਗਿਆ। ਆਹ ਦੇਖੋ, ਸਾਰਾ ਕੁਝ ਉੱਗ ਗਿਆ। ਆਹ ਸਭ ਕੁਝ ਬੀਜਿਆ ਸੀਗਾ ਮੇਰੇ ਡੈਡੀ ਨੇ ਖੇਤ ਦੇ ਵਿੱਚ।
ਪਾਪਾ ਦੀ ਮਿਹਨਤ ਸਫਲ ਹੋਈ। ਹੁਣ ਆਪਾਂ ਜਾ ਰਹੇ ਹਾਂ ਆਫਿਸ, ਬਹੁਤ ਛੁਪ ਲੁਕ ਛੁਪ ਕੇ। ਤਾਂ ਮੈਂ ਪਹਿਲਾਂ ਗੇਟ ਖੋਲ੍ਹ ਕੇ ਆਇਆ ਕਿਉਂਕਿ ਗੱਡੀ ਦੀ ਇੱਕ ਵਾਰ ਹੀ ਟਿਕ ਟਿਕ ਹੋਵੇ, ਬਾਹਲੀ ਟਿਕ ਟਿਕ ਦੇ ਵਿੱਚ ਤਾਂ ਉਹ ਭੱਜ ਕੇ ਆ ਜਾਂਦਾ ਪਤੰਦਰ। ਬਸ ਜਿਹੜੀ ਆਹ ਦਿੱਕਤ ਆ ਨਾ ਉਰੇ ਟ੍ਰੈਫਿਕ ਦੀ, ਇਸ ਕਰਕੇ ਮੈਂ ਪਰਹੇਜ਼ ਕਰਦਾ ਇੱਧਰੋਂ ਆਉਣ ਤੇ, ਬਹੁਤ ਪਰਹੇਜ਼। ਉੱਧਰਲੇ ਪਾਸਿਓਂ ਆ ਸਾਰਾ ਕੱਟ ਕੇ ਨਾ, ਸਾਰਾ ਇਹ ਏਰੀਆ ਕੱਟ ਕੇ ਬਾਹਰੋਂ ਬਾਹਰ ਨਿਕਲ ਜਾਂਦੀ ਆ ਤੇ ਹਾਈਵੇ ਤੇ ਹੁੰਦੇ ਆ ਸਿੱਧਾ। ਉਰੇ ਮੇਨ ਜਿਹੜਾ ਆਪਾਂ ਕਹਿ ਦਈਏ ਕਿ ਟ੍ਰੈਫਿਕ ਹੋਣ ਦਾ ਕਾਰਨ ਹੈ, ਇੱਕ ਤਾਂ ਸਰਕਾਰੀ ਹਸਪਤਾਲ ਹੈ ਤੇ ਉਹਦੇ ਸਾਹਮਣੇ ਹੀ ਸਾਰੀਆਂ ਹੀ ਮੈਡੀਕਲ ਸ਼ਾਪਸ ਨੇ। ਆਹ ਆਫਿਸ ਆ ਗਏ ਸੀ। ਲੋਕ ਵਾਲ ਕਿੰਨੇ ਚਿੱਟੇ ਹੋ ਗਏ ਯਾਰ, ਬੁੜ੍ਹਾ ਹੋ ਗਿਆ ਮੈਂ। ਜਦੋਂ ਬਹੁਤ ਪੈਸਾ ਆਇਆ ਨਾ, ਉਦੋਂ ਮੈਂ ਵਾਲਾਂ ਦਾ ਵੀ ਕਰਾਊਂਗਾ ਕੁਛ, ਮੁਰਗੇ ਵਾਲੇ ਕਰਾ ਲਾਂਗੇ ਸੱਤ ਰੰਗੀ। ਬਸ ਬਹੁਤ ਸਾਰਾ ਪੈਸਾ ਹੀ ਆਉਣ ਦੀ ਵੇਟ ਹੈ। ਤੇ ਬਸ ਮੈਂ ਆਫਿਸ ਬੈਠਾ ਵਾਂ, ਇੱਕ ਟਿਕਟ ਆਈ ਆ, ਬਹੁਤ ਰੇਟ ਦਾ ਚੱਲ ਰਿਹਾ ਵਾ, ਉਹਦੇ ਰੇਟ ਦੇ ਦਿੰਦੇ ਆ, ਉਹ ਹੋਰ ਘਟਾ ਲੈਂਦੇ। ਦੇਖੋ ਕਿ ਆਹ ਮਿਲ ਰਿਹਾ, ਮੈਂ ਤਾਂ ਕਿਹਾ ਵੀਰੇ ਉੱਥੇ ਹੀ ਕਰਾ ਲਾ, ਕੋਈ ਨਾ ਜਿੱਥੋਂ ਕਰਾ ਰਿਹਾ, ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਬਹੁਤ ਰੇਟ ਦਾ ਫਸਮਾ ਵਾ, ਉਹ ਨਾ ਸੇਮ ਹੀ ਮਿਲ ਰਿਹਾ। ਉਹ ਦੇਖ ਰਹੇ ਨੇਗੇ ਅਫੀਸ਼ੀਅਲ ਸਾਈਟ ਤੋਂ, ਆਪਾਂ ਦੇਖ ਰਹੇ ਹਾਂ ਸੋਫਟਵੇਅਰ ਤੋਂ, ਅਤੇ ਹੁਣ ਸੋਫਟਵੇਅਰ ਉੱਤੇ ਤਾਂ ਸੇਮ ਰੇਟ ਹੀ ਚੱਲ ਰਿਹਾ ਸਾਰੇ, 1 ਤੋਂ ਲੈ ਕੇ 10 ਦਸੰਬਰ ਤੱਕ ਵਾਪਸੀ 1 ਤੋਂ 10 ਮਾਰਚ ਦੀ ਸੇਮ ਹੀ ਚੱਲ ਰਹੀ ਹੈ ਕਿ ਇੱਕ ਦੀ ਚਾਹੇ ਉਹੀ ਕਰਾ ਲਓ ਆਉਣ ਜਾਣ ਵਗੈਰਾ। ਉਹ ਸ਼ਾਇਦ ਕੋਈ ਕ੍ਰੈਡਿਟ ਕਾਰਡ ਵਗੈਰਾ ਯੂਜ਼ ਕਰ ਰਹੇ ਨੇ ਜਿਹਦੇ ਕਰਕੇ ਉਹ ਡਾਊਨ ਹੋ ਜਾਂਦਾ ਰੇਟ। ਤਾਂ ਫਿਰ ਆਪਾਂ ਉਹੀ ਤੁਹਾਡੇ ਦਾ ਆਪਣਾ ਫਾਇਦਾ ਹੋ ਰਿਹਾ ਵਾ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਰਾ ਲਓ, ਕੋਈ ਇਸ਼ੂ ਨਹੀਂ ਹੈਗਾ, ਕਿ ਆਪਣਾ ਆਪਣੇ ਦਾ ਕਲਾਇੰਟ ਦੇ ਪੇਮੈਂਟ ਬਚਣੇ ਚਾਹੀਦੇ ਨੇ ਪੈਸੇ। ਅੱਜ ਯਾਰ ਮੈਂ ਜ਼ਿਆਦਾ ਲੇਟ ਹੋ ਗਿਆ ਕਿਉਂਕਿ ਨਾ ਇੱਕ ਆ ਗਏ ਸੀਗੇ ਬੈਂਕ ਤੋਂ ਮੁੰਡੇ, ਉਹਨਾਂ ਨਾਲ ਗੱਲਬਾਤ ਕਰਨ ਲੱਗ ਗਏ ਬਿਜ਼ਨਸ ਨੂੰ ਲੈ ਕੇ, ਉਹ ਲੋਨ ਵਗੈਰਾ ਨੂੰ ਸੀਗਾ। ਤੇ ਅੱਜ ਇੱਕ ਆਪਣੇ ਅੰਕਲ ਨੇਗੇ ਬੜੇ ਪਿਆਰੇ, ਉਹਨਾਂ ਨੇ ਵੀ ਲੋਨ ਕਰਾਉਣਾ ਵਾ 40-45 ਲੱਖ ਦਾ, ਤੇ ਉਸ ਸਾਰੇ ਉਹਨਾਂ ਦਾ ਸਾਰਾ ਉਹ ਦੇਖਣ ਲੱਗ ਗਏ ਸੀ ਪ੍ਰੋਪਰਟੀ, ਤੇ ਬਹਿ ਕੇ ਉਹਨਾਂ ਕੋਲ ਗੱਲਬਾਤ ਸਾਰੀ ਕਰੀ। ਤਾਂ ਇਹ ਚੱਕਰ ਦੇ ਵਿੱਚ ਅੱਜ ਮੈਂ ਲੇਟ ਹੋ ਗਿਆ, ਤੇ ਅੱਜ ਤਾਂ ਮੈਂ ਉਹ ਭੁੱਲ ਗਿਆ ਸੀ ਬਿੰਨੀ ਨੂੰ ਵੀ ਮੈਂ ਹੀ ਲੈ ਕੇ ਆਉਣਾ। ਤਾਂ ਹੁਣ ਪਹਿਲਾਂ ਮੈਂ ਬਿੰਨੀ ਨੂੰ ਲੈਣ ਜਾ ਰਿਹਾ, then ਫਿਰ ਮੈਂ ਘੁੱਗੜ ਨੂੰ ਲਊਂਗਾ, ਉਹ ਆਪਦੀ ਸਹੇਲੀ ਦੇ ਘਰੇ ਚਲੇ ਗਏ। ਹੁਣ ਤਾਂ ਮੈਂ ਜਾ ਰਿਹਾ। ਸਾਨੂੰ ਸੀ ਬਹੁਤ ਕਾਹਲੀ, ਬਟ ਕਾਹਲੀ ਅੱਗੇ ਟੋਏ, ਅਸੀਂ ਮਰ ਗਏ ਹੋਏ ਹੋਏ। ਮਤਲਬ ਅਸੀਂ ਸੁਨਾਮ ਐਂਟਰ ਕਰਿਆ ਤੇ ਇੰਨਾ ਜ਼ਿਆਦਾ ਵੱਡਾ ਜਾਮ ਲੱਗਿਆ ਪਿਆ। ਤੇ ਇਸ ਵਿਚਾਰੀ ਨੇ ਘਰੇ ਜਾ ਕੇ ਰੋਟੀ ਖਾਣੀ ਸੀ, ਟਿਊਸ਼ਨਾਂ ਪੜ੍ਹਾਉਣੀਆਂ ਸੀ, ਇਸ ਕਾਰਨ ਇਹਨੇ ਮੈਨੂੰ ਅੱਜ ਜਲਦੀ ਬੁਲਾਇਆ ਸੀ, ਕਿਉਂਕਿ ਨਾ ਇਸ ਦਾ ਸਕੂਲ ਦਾ ਟਾਈਮ ਚੇਂਜ ਹੋ ਗਿਆ, ਤੇ ਪਹਿਲਾਂ ਬਿੰਨੀ ਕਿੱਥੇ ਆਉਂਦੀ ਸੀਗੀ 3, 3:15 ਘਰੇ, ਹੁਣ ਇਹ ਆਊਗੀ 4, 4:30 ਘਰੇ। ਤੇ ਇਹਨੇ ਫਿਰ ਮੈਨੂੰ ਉਹ ਲਾਈ ਇੱਕ ਗੁਹਾਰ ਕਿ ਹੇ ਮੇਰੇ ਬੜੇ ਭਰਾਤਾ, ਮੁਝੇ ਜਲਦੀ ਲੈ ਜਾਓਗੇ? ਫਿਰ ਮੈਂ ਬਣ ਕੇ ਈਸ਼ਵਰ, ਮੈਂ ਕਿਹਾ ਮੈਂ ਆ ਰਹਾ ਹੂੰ। ਫਿਰ ਮੈਂ ਉਹਦਾ ਰੱਥ ਲੈ ਕੇ ਗਿਆ। ਰੱਥ ਲੈ ਕੇ ਜਾਣ 'ਚ ਫਿਰ ਮੈਂ ਲੇਟ ਹੋ ਗਿਆ ਕਿਉਂਕਿ ਮੈਂ ਕਿਸੇ ਹੋਰ ਮੀਟਿੰਗ 'ਚ ਫਸ ਗਿਆ ਸੀਗਾ। ਤੇ ਫਿਰ ਉਹ ਲੈ ਕੇ ਆਇਆ ਤੇ ਇਹਨੂੰ ਫਿਰ ਕਾਹਲੀ, ਜਲਦੀ ਜਲਦੀ ਭਜਾਓ। ਫਿਰ ਮੈਂ ਘੁੱਗੜ ਨੂੰ ਲੈਣ ਗਿਆ, ਪਰ ਗੱਲ ਉਹੀ ਕਿ ਹੋਗਾ ਵਹੀ ਜੋ ਈਸ਼ਵਰ ਕੋ ਮਨਜ਼ੂਰ। ਇਸ ਨੂੰ ਵਿਚਾਰੀ ਨੂੰ ਬਾਹਰ ਹੀ ਖਾਣੇ ਪੈਣਗੇ ਨਾਨ ਭਟੂਰੇ। ਇਹ ਵਿਚਾਰੀ ਹੁਣ ਕੀ ਕਰ ਸਕਦਾ ਇਸ ਦਾ।
ਨਾਨ ਭਟੂਰੇ ਆਪ ਖਾਣੇ ਹੋਣੇ। ਆਹੋ, ਰੋਟੀ ਖਾਣੀ ਆ ਮੈਂ।
ਰੋਟੀ ਖਾਣੀ ਤੇ ਮੈਗੀ ਖਾਣੀ ਹੈ ਨਾ, ਮੈਗੀ।
ਪਹਿਲਾਂ ਮੋਟੀ ਹੋਈ ਜਾਨੀ ਆ ਨਾ।
ਆਹ ਖਾਣੀ ਤੂੰ ਚੱਲ ਐਕਸਰਸਾਈਜ਼ ਕਰੇਂਗੀ ਤੂੰ।
ਐਕਸਰਸਾਈਜ਼ ਕਰਿਆ ਕਰੂੰ ਮੈਂ।
ਤੂੰ ਚੱਲਿਆ ਕਰ ਬਿੰਨੀ, ਅੱਜ ਜਿੰਮ ਜਾਇਆ ਕਰਾਂਗੇ ਆਪਾਂ, ਤੂੰ ਮੈਂ ਤੇਰੀ ਭਾਬੀ ਜਿੰਮ ਜਾਇਆ ਕਰਾਂਗੇ।
ਟੀਚਰ ਕਰਕੇ ਮੈਂ ਰੋਜ਼ ਹੀ ਬੈਠੇ ਰਹਿਣ ਕਰਕੇ ਮੈਂ ਮੋਟੀ ਹੋਈ।
ਤੂੰ ਜਿੰਮ ਲਾ, ਵਧੀਆ ਪਤਲੀ ਹੋ ਜਾਏਂਗੀ, ਨਾਲੇ ਸਰੀਰ ਚੋਂ ਕੋਈ ਵੀ ਦਰਦ ਉਹਨੇ ਹਟ ਜਾਣਗੇ। ਅੱਜ ਮੇਰਾ ਵਲੌਗਿੰਗ ਪਾਰਟਨਰ ਚੇਂਜ ਹੈ, ਮੈਂ ਦੂਜੇ ਵਲੌਗਿੰਗ ਪਾਰਟਨਰ ਨੂੰ ਲੈਣ ਜਾ ਰਿਹਾ। ਅੱਜ ਇਹ ਸਾਡੇ ਨਾਲ ਬਸ ਕੰਪਲੀਮੈਂਟਰੀ ਆਏ ਨੇਗੇ। ਇਹ ਗੈਸਟ ਅਪੀਅਰੈਂਸ ਦਿੰਦੀ ਹੈ ਬਿੰਨੀ ਨਾਲ। ਬਿੰਨੀ, ਇਹ ਤੁਸੀਂ ਬਿੰਨੀ ਨੂੰ ਦੇਖ ਚੁੱਕੇ ਹੋ ਉੱਥੇ ਵੀ। ਆਲੂ ਆਲੂ ਲੈ ਲਓ, ਆਲੂ ਚ ਇਹੀ ਕੱਟ ਰਹੀ ਸੀ ਤਰ੍ਹਾਂ ਤਰ੍ਹਾਂ ਦੇ ਆਲੂ, ਤਿਕੋਣੇ, ਗੋਲ, ਪਤਲੇ, ਲੰਬੇ, ਚੌੜੇ, ਹਰ ਤਰ੍ਹਾਂ ਦੇ ਆਲੂ। ਮੈਨੂੰ ਤਾਂ ਲੱਗਿਆ ਸੀ ਸਾਡੀ ਇੰਨੀ ਤੁਸੀਂ ਬਕਵਾਸ ਸੁਣ ਕੇ ਉਹਨੇ ਚਲਾਨ ਨਿਕਲ ਜੂਗਾ, ਚਲਾਨ ਹੀ ਆ ਗਿਆ ਸੀ, ਜਾਮ ਨਿਕਲ ਜੂਗਾ, ਪਰ ਇਹ ਜਾਮ ਨਹੀਂ ਹੋਇਆ ਪਾਰ। ਅੱਗੋਂ ਮੋੜ ਸਕਦੇ ਹਾਂ ਉੱਥੋਂ ਜਿੱਥੋਂ ਗੱਡੀ ਮੁੜ ਰਹੀ ਆ। ਔਰ ਮੈਂ ਕੋ ਗੁਨੂਗਾ ਉਰੇ ਆ ਜਾਓ। ਹਾਂ, ਆਪਾਂ ਉਹਨੂੰ ਵੀ ਨਹੀਂ ਮੋੜ ਸਕਦੇ ਹਾਂ, ਜਾਮ 'ਚ ਫਸਣ ਦੀ ਲੋੜ ਨਹੀਂ ਆਪਾਂ ਨੂੰ। ਕਿਆ ਪਲਾਨ ਆਇਆ ਮੇਰੇ ਮਨ 'ਚ, ਵਾਹ ਵਾਹ ਤਾਜ।
3:35 ਹੋ ਗਏ।
ਇੱਕ ਨਾ ਮੂਹਰੇ ਗੱਡੀ ਵਾਲਾ ਵਾ, ਇਹ ਪਤੰਦਰ ਦਾ ਪਤਾ ਨਹੀਂ ਕੀ ਕਰੀ ਜਾਂਦਾ, ਕਦੇ ਸੋ ਜਾਂਦਾ, ਕਦੇ ਗੱਡੀ 'ਚੋਂ ਨਿਕਲ ਜਾਂਦਾ, ਕਦੇ ਗੱਡੀ 'ਚ ਬਹਿ ਜਾਂਦਾ,
ਉਹ ਵੀ ਫੋਨ ਕਰ ਰਿਹਾ।
ਪਤਾ ਨਹੀਂ ਲੱਗਦਾ ਕੀ ਕਰ ਰਿਹਾ।
ਪਾਈ ਦੇ ਪਰ ਮੈਂ ਪਿੱਛੇ ਪਾਈ
ਤੇ ਆਪਾਂ ਨਿਕਲ ਗਏ ਜੀ ਜਾਮ ਚੋਂ। ਇਹ ਮੇਰੇ ਬਹੁਤ ਸ਼ਾਤਿਰ ਦਿਮਾਗ ਨਾਲ, ਦੇਖੋ ਇਸ ਤਰੀਕੇ ਨਾਲ ਕੱਟ ਆ ਨਾ, ਮੈਂ ਇਸ ਤਰੀਕੇ ਨਾਲ ਕੱਟ ਦੇ ਵਿੱਚੋਂ ਕੱਢ ਕੇ ਗੱਡੀ ਸਾਈਡ ਤੇ ਲਾ ਲਈ ਤੇ ਮੈਡਮ ਨੂੰ ਕਿਹਾ ਕਿ ਉੱਥੇ ਆ ਜਾਓ।
ਤੇ ਫਿਰ ਮੈਂ ਉੱਥੇ ਆ ਗਈ।
ਇਹ ਭਾਗੀ ਆਈ, ਭਾਗਾ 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 ਸਾ, ਭਾਗਾ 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 ਸਾ।
ਨਹੀਂ, ਮੈਂ ਭਾਗੀ ਭਾਗੀ ਨਹੀਂ ਆਈ, ਮੈਂ ਸਕੂਟੀ ਤੇ ਆਈ ਹਾਂ। ਉਹ ਬਹੁਤ ਅੱਛੀ ਸਕੂਟੀ ਚਲਾਉਂਦੇ ਆ ਉਹਦੇ ਮਦਰ ਇਨ ਲਾ।
ਹਾਂ, ਉੱਥੋਂ ਤਾਂ ਇਹ ਉਲਝ ਗਏ ਸੀ, ਇਹ ਫਿਰ ਉਲਝੀ ਕਰਦੇ ਭਾਗਾ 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 ਸਾ, ਭਾਗਾ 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 ਸਾ।
ਮੈਨੂੰ ਪਿੱਛੋਂ ਡ੍ਰੌਪ ਕਰਕੇ ਫਿਰ ਸੜਕ ਕ੍ਰਾਸ ਕਰਾਈ। ਹਾਂ।
ਫਿਰ ਮੈਂ ਹਾਰਨ ਮਾਰਿਆ ਕਿ ਪਿੰ ਪਿੰ, ਫਿਰ ਮੈਂ ਮਾਰ ਤਾਂ ਲਾਈਟਾਂ ਰਿਹਾ ਸੀ, ਉਹ ਮੇਰੀ ਉਹ ਚੱਲ ਪਿਆ ਵਾਸ਼ ਵਾਈਪਰ।
ਕੀ ਬੋਲੀ ਜਾਣਾ ਤੂੰ?
ਨਹੀਂ, ਮੈਂ ਵੈਸੇ ਪਤਾ ਦੇਖ ਰਹੀ,
ਤੇ ਫਿਰ ਇਹ ਮੈਨੂੰ ਦੇਖ ਕੇ ਫਿਰ ਆਏ, ਫਿਰ ਕਰਦੇ ਮੈਨੂੰ ਕਰੇ ਹਾਂ ਭਗ ਭਗ ਭਾਗਾ ਭਾਗਾ ਸਾ, ਭਗ ਭਗ ਭਾਗਾ ਭਾਗਾ ਸਾ।
ਮੈਨੂੰ ਲੱਗਿਆ ਉਹ ਤੋਂ ਮੈਂ ਦੇਖਿਆ ਇੱਕ ਮਿੱਟੀ ਮਿੱਟੀ ਉਡਾਉਂਦੀ ਗੱਡੀ ਆ ਰਹੀ ਹੈ। ਮੇਰੇ ਦਿਮਾਗ 'ਚ ਆਇਆ, ਮੈਂ ਕਹਿੰਦੀ ਤੇਜ਼ੀ ਨਾਲ ਉੱਥੋਂ ਗੱਡੀ ਆ ਰਹੀ ਹੈ, ਉਹ ਆਪਣੀ ਹੋਈ ਹੈ ਕਿਉਂਕਿ ਆਪੋਜ਼ਿਟ ਆਇਆ ਹੈ।
ਧੂੜਾ ਧੂੜਾ ਪੱਟਦੀ ਹੁੰਦੀ ਆ, ਮਿੱਟੀ ਉਡਾਉਂਦੀ ਤਾਂ ਗੰਦਾ ਜਿਹਾ ਲੱਗਦਾ ਨਾ ਕਿ ਉਹ ਕਿਵੇਂ ਪੇਂਡੂ ਜਿਹਾ।
ਧੂੜਾ ਪੱਟਦੀ ਆਉਂਦੀ।
ਧੂੜਾ ਪੱਟਦੀ ਹੋਈ ਗੱਡੀ ਆਉਂਦੀ ਆ, ਧੂੜਾ ਪੱਟਦੀ ਹੋਈ।
ਤਾਂ ਬਸ ਹੁਣ ਅਸੀਂ ਵਾਪਸ ਜਾ ਰਹੇ ਹਾਂ ਤੇ ਭੁੱਖ ਬਹੁਤ ਲੱਗੀ ਹੈ, ਤੇ ਇਸ ਲਈ ਸਾਨੂੰ ਬਿੰਨੀ ਖਵਾਊਗੀ ਕੁਛ।
ਠੀਕ।
ਹਾਂ ਬਿੰਨੀ, ਤੂੰ ਹੁਣ ਕੈਮਰਾ ਕਹਿ ਵੀ ਨਹੀਂ ਸਕਦੀ। ਹੁਣ
ਆਹੋ, ਮੈਂ ਤਾਂ ਸਾਰੇ ਬਾਏ।
ਜੇ किधर को जा रहे रास्ते हमको ना पता है भाई, ये किधर ले जा रहे रास्ते हमको ना पता है भाई, हमको ना पता है भाई। पर अपन को पता है ये रास्ता जा रहा है अपने बहन की घर की ओर, ਹਰੇੜੀ ਚੰਗਾਲ ਕਾਂਜਲਾ। ਤੇ ਹੈਵਨ ਗਿਆ ਹੋਇਆ ਉਹਦੀ ਭੂਆ ਕੋਲ ਤੇ ਅਸੀਂ ਜਾ ਰਹੇ ਹਾਂ ਉਸ ਨੂੰ ਲੈਣ, ਕਿਉਂਕਿ ਅਸੀਂ ਭੂਆ ਨੇ ਇੱਕ ਗਲਤੀ ਕਰ ਲਈ। ਕੀ ਗਲਤੀ ਕਰੀ? ਉਸਨੇ ਕਰ ਲਈ ਸਾਨੂੰ ਵੀਡੀਓ ਕਾਲ, ਤੇ ਉਹ ਸ਼ੇਰ ਬੱਗਾ ਸਾਡਾ ਸਭ ਕੁਝ ਖਾ ਪੀ ਕੇ ਆਪਦੀ ਭੂਆ ਦੀ ਗੋਦੀ 'ਚ ਬੈਠਾ, ਤੇ ਜਦੋਂ ਉਸਨੇ ਸਾਨੂੰ ਵੀਡੀਓ ਕਾਲ ਤੇ ਦੇਖਿਆ ਤੇ ਲੱਗ ਗਿਆ ਨਾਲ ਦੀ ਨਾਲ ਰੋਣ, ਮਮਾ ਕਾਕਾ, ਮਮਾ ਕਾਕਾ। ਤਾਂ ਬਸ ਹੁਣ ਮੰਮਾ ਕਾਕਾ ਨੂੰ ਲੈਣ ਜਾ ਰਹੀ ਹੈ। ਪਹੁੰਚ ਗਏ ਜੀ ਅਸੀਂ ਮਹਿਕ ਕੇ ਘਰੇ। ਆ ਤੁਸੀਂ ਵੀ ਉੱਪਰ ਦੇ ਛੱਪੜ ਜੇ ਦੇਖ ਕੇ ਨਾ ਸਮਝੋ ਕਿ ਐਸੀ ਵੈਸੀ ਗੱਲ ਹੈ। ਬਹੁਤ ਤਕੜਾ ਘਰ ਹੈ, ਬਹੁਤ ਤਕੜਾ। ਮੈਂ ਜਿੰਨੀ ਵਾਰ ਵੀ ਆਇਆ ਨਾ ਮਹਿਕ ਦੇ ਘਰੇ, ਮੈਨੂੰ ਮਹਿਕ ਦੇ ਘਰੇ ਆ ਕੇ ਨਾ ਹੈ ਉਹ ਮੈਂ ਨਾ ਆਹੀ ਛੱਪੜ ਛੱਪੜ ਜੇ ਦਿਖਾ ਦਿੰਦਾ ਜਿਹੜੇ ਮੂਵੀ ਤੇ। ਮੈਂ ਉਹ ਚੀਜ਼ ਦੱਸ ਰਿਹਾ, ਮੈਂ ਕਿਹਾ ਤੁਸੀਂ ਉਹ ਨਾ ਸਮਝਿਓ। ਆ ਦੇਖੋ, ਵਧੀਆ ਘਰ ਹੈ, ਵਧੀਆ ਹੈ। ਉਹ ਸਾਲਿਆ ਫੋਨ ਫੋਟੋ ਦੇਖ ਕੇ ਨਾ ਫੋਨ ਉਰੇ ਆ,
ਮੈਂ ਤਾਂ ਇੱਥੇ ਭੱਜ ਗਿਆ, ਉਹ ਸਾਡੇ ਕੋਲ ਜਿਵੇਂ ਰੋਂਦਾ ਸੀਗਾ। ਮੰਮਾ ਆ ਗਈ।
ਬੰਦ ਕਰ ਫੋਨ। ਨੀਚੇ ਦੇ ਗਿਆ।
ਨੀਚੇ।
ਵੈਸੇ ਨਾ ਠੰਡ ਦੇ ਵਿੱਚ ਮੌਸਮ ਬਹੁਤ ਪਿਆਰਾ ਹੋ ਜਾਂਦਾ, ਪਰ ਬਾਹਰ ਯਾਰ ਠੰਡ ਹੋ ਗਈ, ਗਰਮੀ ਦਾ ਨਿੱਘਾ। ਅੱਗੇ ਗੱਡੀ 'ਚ ਗਰਮੀ 'ਚ ਆ ਗਿਆ ਸੀ। ਕੀ ਯਾਰ ਪਤਾ ਨਹੀਂ ਲੱਗਦਾ ਕਦੇ ਕਦੇ ਕੀ ਬੋਲੀ ਜਾਂਦਾ ਮੈਂ। ਕਈ ਵਾਰ ਮੈਨੂੰ ਸ਼ੱਕ ਹੁੰਦਾ ਮੇਰੇ ਤੇ ਕਿ ਮੈਂ ਸੱਚੀ ਗ੍ਰੈਜੂਏਟ ਆ, ਕਿਉਂਕਿ ਸਮਝ ਨਹੀਂ ਆਉਂਦਾ ਕੀ ਬੋਲ ਜਾਂਦਾ। ਤਾਂ ਆਪਣੀ ਗੱਲ ਕੀ ਚੱਲ ਰਹੀ ਸੀ? ਹਾਂ, ਮੈਂ ਕਿਹਾ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਪਰ ਹੈਗਾ ਘੈਂਟ ਆ ਦੇਖੋ ਬਾਹਰ, ਪਰ ਬਾਹਰ ਠੰਡ ਹੈ ਯਾਰ, ਗੱਡੀ 'ਚ ਤਾਂ ਨਿੱਘ ਆ, ਗੱਡੀ 'ਚ ਨਹੀਂ ਲੱਗ ਰਹੀ। ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ, ਹੈਵਨ ਨੂੰ ਲੈ ਲਿਆ। ਪਰ ਮੇਰਾ ਇੱਕ ਕੁਐਸਚਨ ਹੈ ਕਿ ਇੱਕ ਤੀਰ ਨਾਲ ਦੋ ਨਿਸ਼ਾਨ ਲੱਗਣਗੇ ਕਿਵੇਂ? ਤਬ ਆਊਗਾ।
ਨਹੀਂ ਆ ਜਾਣਾ ਨਹੀਂ, ਖੁਦ ਆਇਆ ਅੱਗੇ ਨੂੰ।
ਹੇ ਹੇ
ਉਈ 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 ਉਈ।
ਐਚ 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 ਐਚ, ਹੱਸ ਰਿਹਾ।
ਹੱਸ ਰਿਹਾ। ਸੋਨੀਆ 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 ਸੋਨੀਆ।
ਹੱਸ ਰਿਹਾ।
ਬਾਈ ਕਰ ਦੋ, ਬਾਈ ਬਾਈ ਬਾਈ।
ਜਦੋਂ ਹੀ ਮੈਂ ਡਾਇਲੌਗ ਬੋਲਣ ਲੱਗਦਾ, ਉਹਦੀ ਦੋ ਪਾਂ ਕਰਦੇ, ਦੋ ਵਾਰ ਹੋ ਗਿਆ। He likes me.
And I think ਇਹ ਜਾ ਰਿਹਾ ਆਦਮੀ, ਇਹਨਾਂ ਦਾ ਕੋਈ ਫਰੈਂਡ ਹੈ। ਇੱਥੇ ਇਹਨਾਂ ਨੂੰ ਕੁਝ ਕੰਮ ਸੀ ਆਪਣੇ ਫਰੈਂਡ ਦੇ ਨਾਲ, ਅਸੀਂ ਉਹ ਕੰਮ ਕਰ ਲਿਆ। ਬਸ ਹੁਣ ਅਸੀਂ ਜਾ ਰਹੇ ਹਾਂ, ਆਫਿਸ ਵਧਾਉਣਾ ਹੈ। ਸਕੂਲ ਵਾਲਿਆਂ ਨੇ ਮੈਨੂੰ ਡਰਮ ਲੈ ਕੇ ਆਉਣਾ ਕਿਉਂ।
ਯਾਦ ਰੱਖਿਓ, ਆਪਾਂ ਕੱਲ ਨੂੰ ਲੈਣਾ ਮੈਂ ਡੱਬਾ, ਅਜੇ ਉਹ ਕਹਿੰਦਾ ਰੱਖਿਆ ਹੋਇਆ ਨਹੀਂ, ਦੂਜਾ ਡੱਬਾ ਲੈਣਾ ਦੂਜੇ ਫੋਨ ਦਾ।
ਅੱਛਾ, ਵਾਪਸ ਲੈਣਾ? ਓਕੇ, ਤੁਹਾਨੂੰ ਪਤਾ, ਮੈਨੂੰ ਨਹੀਂ ਪਤਾ ਇਹ ਕੀ ਕਿਸੇ ਨੇ।
ਮਨਦੀਪ ਵੀਰੇ ਨੂੰ ਗਿਆ, ਮਨਦੀਪ ਵੀਰੇ ਆਪਣੇ ਦੂਜੇ ਫੋਨ ਦਾ ਡੱਬਾ ਲੈਣਾ, ਯਾਦ ਰੱਖੀ, ਸਵੇਰੇ ਲੈ ਕੇ ਜਾਊਂਗਾ। ਉਹ ਹੁਣ ਬਿਜ਼ੀ ਸੀ,
ਇਹ ਵੀਡੀਓ ਇਹਨਾਂ ਨੇ ਪਾਣੀ ਹੈ ਇੱਕ ਦਿਨ ਦੇ ਗੈਪ ਨਾਲ, ਤੇ
ਫੇਰ ਵੀ ਯਾਦ ਤਾਂ ਰਹੂਗਾ ਹੀ ਉਹਨੂੰ।
ਦੇਖਦੇ ਹਾਂ ਇਹਨਾਂ ਨੂੰ ਕਿੰਨਾ ਕੁ ਯਾਦ ਰਹਿੰਦਾ।
ਆ ਦੇਖੋ ਮੇਰੇ, ਦੇਖੋ ਮੈਂ ਕਹਿੰਦਾ ਉਰੇ ਇਹ ਮਾਸਟਰ ਇੱਧਰ ਕਰੋ ਨਾ ਥੱਲੇ, ਆ ਹਾ ਹਾ, ਇਹ ਦੇਖੋ, ਇਹ ਮਾਸਟਰ ਜੀ ਨੇ ਬਹੁਤ ਰੀਝ ਦੇ ਨਾਲ ਆਪਦੇ ਕਾਰੀਗਰਾਂ ਤੋਂ ਬਣਵਾਇਆ, ਫਿਰ ਉਨਕੇ ਹੱਥ ਕੱਟ ਦਿੱਤੇ।
ਹਾਂ, ਓਕੇ।
ਹਾਂ ਦੇਖੋ, ਆ ਕੇ ਮੰਮੀ ਨੂੰ ਲਾ ਲਿਆ ਕੰਮ,
ਸਵੇਰੇ ਸਵੇਰੇ, ਦੁਪਹਿਰੇ, ਸ਼ਾਮ ਤੇਰੇ ਪਾਪਾ ਅੰਦਰ ਆ ਗਏ ਸੀਗੇ ਤੇ ਉਹ ਕੁੱਤਾ ਆਪ ਲੱਗੇ
ਪੂਰਾ ਫਾਇਦਾ ਉਠਾਇਆ ਜਾ ਰਿਹਾ। ਮੰਮੀ ਯਾਰ ਤੁਹਾਡਾ ਫਾਇਦਾ ਉਠਾ ਰਹੇ ਹੈ।
ਨਹੀਂ, ਮੰਮੀ ਨੂੰ ਮਜ਼ਾ ਆਉਂਦਾ ਸੀ, ਬਹੁਤ ਕਰਵਾਈ ਹੈ
ਕੋਈ ਨਹੀਂ।
ਮੰਮੀ ਨੂੰ ਮਜ਼ਾ, ਮੰਮੀ ਨੂੰ ਤਾਂ ਆਉਂਦਾ ਮਜ਼ਾ।
ਮਾਲਿਸ਼ ਅੱਜ।
ਫੀਸ ਲੱਗੂਗੀ ਫੀਸ, ਸਮਝ ਗਈ?
ਹਾਂ, ਫੀਸ ਤੇ ਗਏ ਕਿ ਖੁਸ਼ ਰਹੇ,
ਉਹ ਤਾਂ ਮੈਂ ਰੱਖਣਾ ਮੰਮੀ, ਉਹ ਮੇਰੀ, ਉਹ ਮੈਂ ਦੇਣੀ ਹੈ।
ਹਾਂ, ਖੁਸ਼ ਖੁਸ਼ ਰੱਖੋ ਇਹਨੂੰ।
ਉਹ ਮੇਰੇ ਬਾਅਦ ਮਾਲਿਸ਼ ਹੋਊਗੀ ਉਦੋਂ ਕਰੂੰਗਾ। ਤੁਹਾਡੀ ਫੀਸ ਹੈ ਕਿ ਤੁਸੀਂ ਇਹਨਾਂ ਦੇ ਪਿਆਰੇ ਜਿਹੇ ਜਵਾਈ ਨੂੰ ਖੁਸ਼ ਰੱਖੋ, ਸਮਝ ਗਈ?
ਤੇ
ਅੱਛਾ ਨਿੰਮਾ, ਤੇਰੀ ਕੁੜੀ ਬੋਲਦੀ ਨਹੀਂ ਕੁਛ।
ਮੈਨੂੰ ਵੀ ਅੱਛਾ।
ਹੋਰ ਮੰਮੀ ਕਹਿੰਦੇ ਫੀਸ ਆ, ਦੇਖੋ ਵੀ ਉਹ ਮੈਂ ਮੇਰੇ ਸਿਰ 'ਚ ਤੇਲ ਝੱਸਿਆ ਜਾਊਗਾ, ਫਿਰ ਮੈਂ ਫੀਸ ਦਊਂਗਾ ਉਹਨਾਂ ਦੀ ਕੁੜੀ ਨੂੰ ਖੁਸ਼ ਰੱਖਣ ਦੀ।
ਹਾਂ,
ਇਹ ਜੇ ਤੁਹਾਡੇ ਸਿਰ ਤੇ ਝੱਸ ਰਹੇ ਨਾ।
ਉਹ ਚਾਹੇ ਤੇਲ ਲਗਾਓ ਨਾ ਲਗਾਓ, ਤੁਹਾਡਾ ਤਾਂ ਖੁਸ਼ ਰੱਖਣ ਦਾ ਪੂਰਾ ਹੀ ਫਰਜ਼ ਹੈ।
ਹਾਂ ਹਾਂ, ਨੋ ਨੋ ਮਮ, ਨੋ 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 ਨੋ।
ਸੁਣ ਗਿਆ, ਸੁਣ ਗਿਆ।
ਅਜੇ ਜੇ ਤੁਸੀਂ ਆਦੇ ਸਿਰ ਤੇ ਤੇਲ ਲਗਾ ਰਹੇ ਹੋ ਤਾਂ ਮੰਮੀ ਇਹਨੇ ਫੀਸ ਭਰਨੀ ਯਾਰ, ਇਹ ਕੀ ਗੱਲ ਬਣੀ?
ਇਹ ਵੀ
ਮੇਰੇ ਖਿਲਾਫ ਹੋ ਰਹੇ ਤੁਸੀਂ।
ਪੈ ਗਈ ਤੁਹਾਡੀ ਹੈ।
ਨਹੀਂ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਮੈਂ
ਸੂਰਿਆ ਪੁੱਤਰ ਕਰਨ,
ਗੱਲ ਕਰ ਰਹੀ ਹਾਂ, ਗੱਲ ਕਰ ਰਹੀ ਹਾਂ। ਆਪ ਕੋਈ ਤੇਲ ਲਗਾਓ ਚਾਹੇ ਨਾ ਲਗਾਓ, ਤਾਂ ਖੁਸ਼ ਤਾਂ ਰੱਖਣਾ ਹੀ ਹੈ।
ਸੂਰਿਆ ਪੁੱਤਰ ਕਰਨ। ਟੈਂ, ਟੈਂ, ਟੈਂ।
ਲਗਾਇਆ ਕਰੋ ਇੱਕ ਦੂਸਰੇ ਦੇ ਸਿਰ 'ਚ ਤੇਲ, ਤੁਸੀਂ ਇਹਦੇ ਲਗਾਇਆ ਕਰੋ, ਇਹ ਤੁਹਾਡੇ ਲਗਾ ਦੂੰਗੀ।
ਐਵੇਂ ਲੱਗਦਾ
ਆਪਦੇ ਤੇਲ ਨਿਕਲਿਆ ਦਾ।
ਇਹਨਾਂ ਨੂੰ।
ਹੈਵਨ, ਉਹ ਦੇ ਰਿਮੋਟ ਦੇ, ਹੈਵਨ ਰਿਮੋਟ ਦੇ। ਕਿਉਂ? ਮੈਂ ਫਿਲਮ ਦੇਖਣੀ ਹੈ ਜੋਲੀ LLB। ਲੈ ਲਿਆ ਮੈਂ ਡੂਡੂ, ਹੁਣ ਮੈਂ ਚੇਂਜ ਕਰੂੰਗਾ।
ਪਤਾ ਕੀ ਹੈ, ਇਹ ਅੰਕਲ ਰਹੇ 27 ਸਾਲ ਸੈਨੋ। ਨਹੀਂ, ਐਂ ਕਰਦਾ ਕਹਿੰਦੇ।
ਇਸ ਜਨਾਨੀ ਨੇ ਆਪਦੇ ਮੁੰਡੇ ਦੀ ਗੱਲ ਅੱਗੇ ਰੱਖੀ ਹੈ, ਦੇਖੋ ਉਹ ਲਵਾਤਾ ਮੇਰਾ ਚੇਂਜ ਕਰਕੇ ਫਿਲਮ।
ਛੋਟਾ ਹੈ ਉਹ ਉਹੀ ਦੱਸ, ਤੁਹਾਡਾ ਕੋਈ ਕੰਪੈਰੀਜ਼ਨ ਉਹਦੇ ਨਾਲ?
ਬਸ ਬਸ ਯਾਰ, ਮੈਂ ਬਸ ਕੁਵਾਰਾ ਹੀ ਰਹਿ ਜਾਣਾ ਸੀਗਾ, ਕੁਵਾਰਾ ਹੀ ਰਹਿਣਾ ਸੀ ਮੈਂ।
ਜਿੱਦਾਂ ਵੀ ਮੈਨੂੰ ਕਹਿੰਦੇ ਵੀ ਕਾਰਟੂਨ
ਕਿਵੇਂ ਦੇਖਦੇ ਹੋ?
ਸਭ ਤੋਂ ਜ਼ਿਆਦਾ ਜ਼ਿੰਦਗੀ ਮੇਰੀ ਬਦਲ ਗਈ, ਇੱਕ ਵਾਰੀ ਇਹਨਾਂ ਰਹਿਣਾ ਸੀ।
ਜੋਧੀ LLB ਦੇਖ ਰਹੇ ਸੀ।
ਉਹ ਦੇਖਿਓ, ਬੱਕਰੀ ਆ ਗਈ ਉਹਦੇ ਕੋਲ ਯਾਰ।
ਮੈਡਮ ਰੋਣ ਲੱਗ ਗਈ ਮੈਡਮ, ਮੈਡਮ ਰੋਣ ਲੱਗ ਗਈ।
ਹਾਂ, ਬਹੁਤ ਸੈਂਸਿਟਿਵ ਹੈ।
ਜੋਧੀ LLB ਦੇਖ ਰਹੇ ਸੀ ਅਸੀਂ। ਦੇ ਕਿ ਮੈਨੂੰ ਵੀ ਰੋਣਾ ਆ ਰਿਹਾ ਸੀ, ਮੈਂ ਰੋਕ ਲਿਆ, ਪਰ ਮੈਨੂੰ ਦੇਖ ਲੱਗ ਗਿਆ। ਮੈਂ ਸਹੀ ਗੱਲ ਹੈ ਯਾਰ, ਸੈਕਰੀਫਾਈਸ ਕਿਸਾਨ ਹੀ ਕਿਉਂ ਕਰੇ?
ਗਰੀਬ ਵੀ, ਹਾਂ, ਗਰੀਬ ਦੀ ਮਰਜ਼ੀ ਦੀ ਕੋਈ ਵੈਲਿਊ ਨਹੀਂ ਹੈ।
ਕੋਆਪਰੇਟ ਵੀ ਘਰਾਣੇ ਨੇ ਜਿਹੜੇ ਉਹ ਕਰਨ ਨਾ ਸੈਕਰੀਫਾਈਸ, ਉਹਨਾਂ ਕੋਲ ਕਿਹੜਾ ਪ੍ਰੋਪਰਟੀਜ਼ ਨਹੀਂ ਹੈਗੀਆਂ, ਪਰ ਕਿਸਾਨ ਹੀ ਸੈਕਰੀਫਾਈਸ ਕਰੂਗਾ।
ਗਰੀਬ ਹੀ ਸੈਕਰੀਫਾਈਸ ਕਰੂਗਾ।
ਫਿਲਮ ਬਹੁਤ ਅੱਛੀ ਹੈ ਯਾਰ। ਅਕਸ਼ੇ ਕੁਮਾਰ ਚਾਹੇ ਜੋ ਮਰਜ਼ੀ ਕਰੋ, ਉਹ ਹੈ ਜ਼ਬਰਦਸਤ ਐਕਟਰ। ਤਾਂ ਇਸ ਫਿਲਮ ਦੀ ਐਂਡਿੰਗ ਦੇ ਨਾਲ ਹੀ ਆਪਣਾ ਬਲੌਗ we and ਕਰਦੇ ਹਾਂ। ਤਾਂ ਮਿਲਦੇ ਹਾਂ ਸਵੇਰੇ, ਅੱਜ ਦੇ ਲਈ ਗੁੱਡ ਨਾਈਟ।